ਮੈਨੂੰ ਦੌਲਤਾਂ ਤੇ ਸ਼ੌਹਰਤਾਂ ਦੀ ਲੋੜ ਨਾ, ਬੜਾ ਕੁਝ ਦਿੱਤਾ ਰੱਬਾ ਕੋਈ ਥੋੜ ਨਾ।
ਸਕੂਲ ਦੇ ਵਿੱਚ ਵੀ ਆਪਾਂ ਹੈ ਨਾ ਕਰਦੇ ਰਹੇ ਸੀ, ਮੈਂ ਸਕੂਲ ਵਿੱਚ ਹੀ ਗਾਉਂਦਾ ਰਿਹਾ ਅਤੇ ਇੱਦਾਂ ਮੈਨੂੰ ਬਸ singer ਬਣਨਾ ਹੀ ਇੱਕ ਡਰੀਮ ਸੀ ਮੇਰਾ।
ਸਦਾ ਭੈਣ ਭਾਈ ਰਹਿਣ ਮੇਰੇ ਵੱਸਦੇ, ਭੈਣ ਭਾਈ ਰਹਿਣ ਮੇਰੇ ਵੱਸਦੇ, ਮੈਂ ਤਾਂ ਮੰਨਣਾ ਚਾਹੁੰਦਾ ਹਾਂ ਠੰਡੀ ਛਾਂ ਨੂੰ। ਇੱਕ ਸੁੱਖ ਰੱਖੀ ਰੱਬਾ ਮੇਰੇ ਬਾਪੂ ਨੂੰ, ਦੂਜਾ ਹੋਵੇ ਨਾ ਕਦੇ ਵੀ ਕੁਝ ਮਾਂ ਨੂੰ।
ਸਟੇਜ 'ਤੇ ਗਾਉਣਾ ਬਹੁਤ ਔਖਾ ਅਤੇ ਸਟੂਡੀਓ 'ਚ ਤਾਂ ਬੰਦਾ ਗਾ ਹੀ ਲੈਂਦਾ ਜਿੱਦਾਂ ਮਰਜ਼ੀ ਹੈ ਨਾ, ਬਟ ਲਾਈਵ ਗਾਉਣਾ ਬਹੁਤ ਔਖਾ ਹੈਗਾ, ਉਹਦੇ ਲਈ ਮਿਹਨਤ ਬਹੁਤ ਚਾਹੀਦੀ ਹੈ।
ਨਾ ਨਹੀਂ ਮੈਂ ਤੇਰੇ ਬਿਨ ਰਹਿਣਾ ਨਹੀਂ,
ਕਿਵੇਂ ਦਾ ਮਹਿਸੂਸ ਹੁੰਦਾ ਜਦੋਂ ਲੋਕ ਸਾਹਮਣੇ ਬੈਠੇ ਹੁੰਦੇ ਆ, ਤਾੜੀਆਂ ਵੱਜਦੀਆਂ ਤੁਹਾਡੇ ਨਾਮ ਦੀਆਂ?
ਹਾਂਜੀ, ਬਹੁਤ ਵਧੀਆ ਲੱਗਦਾ ਜਦੋਂ ਹੈ ਨਾ ਸਾਹਮਣੇ ਆਡੀਅੰਸ ਦੇ ਸਾਹਮਣੇ ਇੰਨਾ ਹੈ ਨਾ ਗਾਉਣਾ, ਜਿੱਦਾਂ ਹੈ ਨਾ ਪਿਆਰ ਮਿਲਣਾ ਇੰਨਾ,
ਹੋ ਇੱਕ ਪੈਗਾਮ
ਵੀ ਜਿੱਦਾਂ ਹੈ ਨਾ ਆਪਣਾ ਡਰੀਮ ਹੁਣ ਪੂਰਾ ਹੋ ਚੁੱਕਾ, ਇੱਦਾਂ ਲੱਗਦਾ ਵੀ ਮਾਂ ਬਾਪ ਦਾ ਵੀ ਸੁਪਨਾ ਪੂਰਾ ਹੋ ਚੁੱਕਾ ਹੈ।
ਹਰ ਸਾਹ ਤੇ
ਜ਼ਿਆਦਾ ਗਾਈਡੈਂਸ ਤਾਂ ਤੁਹਾਡੇ ਫਾਦਰ ਸਾਹਿਬ ਵੱਲੋਂ ਮਿਲਦੀ ਹੈ?
ਹਾਂਜੀ ਬਿਲਕੁਲ, ਫਾਦਰ ਸਾਹਿਬ ਵੀ ਮੈਨੂੰ ਸਭ ਕੁਛ ਸਿਖਾਉਂਦੇ ਆ। ਉਹਨਾਂ ਦਾ ਕੰਮ ਸੀ ਸਾਡਾ ਮਲਵਈ ਗਿੱਧੇ ਦਾ ਕੰਮ ਸੀ ਉਹਨਾਂ ਦਾ।
ਜ਼ਿੰਦਗੀ
ਅੱਛਾ, ਜਦੋਂ ਨਾ ਤੁਸੀਂ ਫੂਡ ਸਟਾਲ ਤੇ ਖੜੇ ਹੁੰਦੇ ਹੋ ਜਾਂ ਉੱਥੇ burger ਬਣਾਉਂਦੇ ਹੋ ਤੁਸੀਂ, ਆਹ ਤਾਂ singer ਸਾਹਿਬ ਖੜੇ ਆ, ਇਹ ਤਾਂ ਉਹੀ ਨੇ ਜਿਹੜੇ ਸਾਡੇ ਪਿੰਡ ਅਖਾੜਾ ਲਾ ਕੇ ਆਏ ਸੀ। ਮਿਲਿਆ ਕੋਈ ਇਦਾਂ ਦਾ ਬੰਦਾ?
ਹਾਂਜੀ, ਬਹੁਤ ਮਿਲਦੇ, ਉਹ ਕਹਿੰਦੇ ਵੀ ਵਧੀਆ ਗੱਲ ਆ ਵੀ ਨਾਲ ਨਾਲ ਕੰਮ ਵੀ ਕਰ ਰਿਹਾ ਹੈ ਨਾ, ਇੱਦਾਂ ਸਿੰਗਿੰਗ ਵੀ ਕਰਦਾ।
ਨਹੀਂ ਸੱਜਣਾ।
ਵੀ ਜਿੱਦਾਂ ਆਪਾਂ ਨੂੰ ਮਾਂ ਬਾਪ ਨੇ ਜਨਮ ਦਿੱਤਾ ਹੈ ਨਾ, ਅਤੇ ਉਹਨਾਂ ਨੇ ਸਾਰਾ ਆਪਾਂ ਨੂੰ ਜਹਾਨ ਦਿਖਾਇਆ, ਅਤੇ ਉੱਦਾਂ ਮੈਨੂੰ ਮੇਰੀ ਕੋਸ਼ਿਸ਼ ਰਹੂਗੀ ਵੀ ਇੱਦਾਂ ਦੇ ਹੀ ਗੀਤ ਲੈ ਕੇ ਆਵਾਂ। ਬਾਕੀ ਜਿੱਦਾਂ ਸਮਾਂ ਤੁਹਾਨੂੰ ਪਤਾ ਵੀ ਜਿੱਦਾਂ ਸਮੇਂ ਹਿਸਾਬ ਨਾਲ ਤਾਂ ਚੱਲਣਾ ਹੀ ਪੈਂਦਾ, ਉਸ ਹਿਸਾਬ ਨਾਲ ਆਪਾਂ ਅੱਗੇ ਜਿੱਦਾਂ ਦਾ ਹੈ ਨਾ ਆਪਣੇ ਮੰਗ ਕਰਨਗੇ ਵੀ ਇੱਦਾਂ ਦੇ ਸੌਂਗ ਗਾ, ਉੱਦਾਂ ਦੇ ਗਾ ਵੀ ਦੇਵਾਂਗੇ, ਬਟ ਕੋਸ਼ਿਸ਼ ਆਪਣੀ ਇਹੀ ਵੀ ਇੱਦਾਂ ਦੇ ਹੀ ਸੌਂਗ ਗਾਈਏ। ਪਰਿਵਾਰ ਦੇ ਵਿੱਚ ਹੀ ਆਪਣੇ ਮੋਮ ਡੈਡ ਹੈਗੇ ਆ, ਸਿਸਟਰਸ ਨੇ ਦੋ ਐਂਡ ਗ੍ਰੈਂਡ ਮਦਰ ਆ। ਅਤੇ ਜਿਹੜੀ ਗੱਲ ਹੈਗੀ ਪੜ੍ਹਾਈ ਦੀ, ਉਹ ਮੈਂ ਪਲੱਸ ਟੂ ਕੰਪਲੀਟ ਕੀਤੀ ਆ ਅਤੇ ਹੁਣ ਵੈਸੇ ਕੰਮ ਹੀ ਕਰਦੇ ਹਾਂ। ਪਹਿਲਾਂ ਪੜ੍ਹਾਈ ਤਾਂ ਪਲੱਸ ਟੂ ਮੈਂ ਕੰਪਲੀਟ ਕਰ ਚੁੱਕਾ ਹੁਣ, ਅਤੇ ਬਸ ਮੋਰਨਿੰਗ ਉੱਠੀਦਾ, ਪਹਿਲਾਂ ਰਿਆਜ਼ ਕਰੀਦਾ, ਫਿਰ ਕੰਮ 'ਤੇ ਆ ਜਾਈਦਾ। ਕੰਮ 'ਤੇ ਇੱਥੇ ਵੈਸੇ ਅਸੀਂ ਬਾਰਾਂ ਵਜੇ ਜਾਂਦੇ ਬੱਸ 'ਤੇ, ਅਤੇ ਉੱਥੇ ਫਿਰ ਆਪਣਾ ਕੰਮ ਕਰੀਦਾ, ਇੱਦਾਂ ਕਰਕੇ ਸਭ ਹੋ ਜਾਂਦਾ।
ਕੀ ਫਿਊਚਰ ਦੇ ਵਿੱਚ ਕੀ ਪਲਾਨ ਹੈਗਾ, ਕੀ ਬਣਨਾ ਚਾਹੁੰਦੇ ਹੋ?
ਫਿਊਚਰ ਦੇ ਵਿੱਚ ਵੀ ਸਿੰਗਿੰਗ ਸੀ, ਮੈਂ ਸ਼ੁਰੂ ਤੋਂ ਹੀ ਸਿੰਗਿੰਗ ਕਰਦਾ ਰਿਹਾ। ਸਕੂਲ ਦੇ ਵਿੱਚ ਵੀ ਆਪਾਂ ਹੈ ਨਾ ਕਰਦੇ ਰਹੇ ਸੀ, ਮੈਂ ਸਕੂਲ ਵਿੱਚ ਹੀ ਗਾਉਂਦਾ ਰਿਹਾ, ਅਤੇ ਇੱਦਾਂ ਮੈਨੂੰ ਬਸ singer ਬਣਨਾ ਹੀ ਇੱਕ ਡਰੀਮ ਸੀ ਮੇਰਾ। ਬਾਕੀ ਜੋ ਪਰਮਾਤਮਾ ਨੂੰ ਚੰਗਾ ਲੱਗੇ ਉਹੀ।
ਮਤਲਬ ਸੁਪਨਾ singer ਬਣਨ ਦਾ ਵੀ ਇੱਕ ਨਾ ਇੱਕ ਦਿਨ ਜਿਵੇਂ ਕਿ ਨਾਮ ਰੌਸ਼ਨ ਕਰਨਾ ਪੂਰੀ ਦੁਨੀਆ ਦੇ ਵਿੱਚ, ਮਾਂ-ਬਾਪ ਦਾ ਨਾਮ ਅੱਗੇ ਲੈ ਕੇ ਆਉਣਾ। ਅੱਛਾ ਗਿੱਲ ਸਾਹਿਬ, ਹੋਰ ਮੈਂ ਅ, ਗੱਲ ਕਰਾਂ, ਜਿਵੇਂ ਫੂਡ ਦੇ ਸਟਾਲ ਤੁਸੀਂ ਲਾਉਂਦੇ ਹੋ ਤੇ ਵਧੀਆ ਕੰਮ ਚੱਲ ਰਿਹਾ, ਵਧੀਆ ਸੇਲ ਹੋ ਜਾਂਦੀ ਹੈ?
ਹਾਂਜੀ ਹਾਂਜੀ, ਬਹੁਤ ਵਧੀਆ। ਬਾਕੀ ਆਪਣੀ ਕੁਆਲਿਟੀ ਦੀ ਤੁਸੀਂ ਦੇਖ ਹੀ ਲਈ ਹੋਊਗੀ, ਬਾਕੀ ਦੇਖ ਤੁਹਾਨੂੰ ਕਦੇ ਖਵਾਵਾਂਗੇ, ਕੋਈ ਗੱਲ ਨਹੀਂ, ਆਇਓ ਅਤੇ ਬਾਕੀ ਤੁਹਾਨੂੰ ਚੈੱਕ ਵੀ ਕਰਾ ਦਾਂਗੇ। ਬਹੁਤ ਵਧੀਆ ਕੰਮ ਚੱਲ ਰਿਹਾ ਆਪਣਾ।
ਅੱਛਾ, ਅ, ਇੱਕ ਨਾ ਹੋਰ ਆ, ਗਾਇਕੀ ਨੂੰ ਲੈ ਕੇ ਮੈਂ ਗੱਲ ਕਰਾਂ, ਅੱਜ ਕੱਲ੍ਹ ਤੁਸੀਂ ਲਾਈਵ ਪ੍ਰੋਗਰਾਮ ਵੀ ਲਾਉਂਦੇ ਹੋ, ਤਾਂ ਲਾਈਵ ਪ੍ਰੋਗਰਾਮਾਂ ਦੀ ਮੈਂ ਗੱਲ ਕਰਾਂ, ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਜਾਂ ਤੁਹਾਨੂੰ ਹੋਣ ਵਾਲੀ ਲਾਈਫ 'ਚ ਕੋਈ ਮੁਸ਼ਕਲਾਂ ਦਾ, ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੋਵੇ, ਜ਼ੋਰ ਬੜਾ ਲੱਗਦਾ?
ਹਾਂਜੀ, ਦਿੱਕਤ ਤਾਂ ਹੁੰਦੀਆਂ ਜਦੋਂ ਆਪਾਂ ਇੱਦਾਂ ਇੱਦਾਂ ਦਾ ਕੰਮ ਕਰਦੇ ਹਾਂ। ਗਾਉਣਾ ਵੀ ਬਹੁਤ ਔਖਾ ਏ, ਜਿੱਦਾਂ ਹੈ ਨਾ ਆਪਾਂ ਦੇਖ ਲੈਂਦੇ ਹਾਂ ਵੀ ਸਟੇਜ 'ਤੇ ਗਾਉਣਾ ਬਹੁਤ ਔਖਾ ਅਤੇ ਸਟੂਡੀਓ 'ਚ ਤਾਂ ਬੰਦਾ ਗਾ ਹੀ ਲੈਂਦਾ ਜਿੱਦਾਂ ਮਰਜ਼ੀ ਹੈ ਨਾ, ਬਟ ਲਾਈਵ ਗਾਉਣਾ ਬਹੁਤ ਔਖਾ ਹੈਗਾ, ਉਹਦੇ ਲਈ ਮਿਹਨਤ ਬਹੁਤ ਚਾਹੀਦੀ ਹੈ।
ਕਿਵੇਂ ਦਾ ਮਹਿਸੂਸ ਹੁੰਦਾ ਜਦੋਂ ਲੋਕ ਸਾਹਮਣੇ ਬੈਠੇ ਹੁੰਦੇ ਆ, ਤਾੜੀਆਂ ਵੱਜਦੀਆਂ ਤੁਹਾਡੇ ਨਾਮ ਦੀਆਂ?
ਹਾਂਜੀ, ਬਹੁਤ ਵਧੀਆ ਲੱਗਦਾ ਜਦੋਂ ਹੈ ਨਾ ਸਾਹਮਣੇ ਆਡੀਅੰਸ ਦੇ ਸਾਹਮਣੇ ਇੰਨਾ ਹੈ ਨਾ ਗਾਉਣਾ, ਜਿੱਦਾਂ ਹੈ ਨਾ ਪਿਆਰ ਮਿਲਣਾ ਇੰਨਾ, ਸੋ ਬਹੁਤ ਵਧੀਆ ਲੱਗਦਾ।
ਵੀ ਜਿੱਦਾਂ ਹੈ ਨਾ ਆਪਣਾ ਡਰੀਮ ਹੁਣ ਪੂਰਾ ਹੋ ਚੁੱਕਾ, ਇੱਦਾਂ ਲੱਗਦਾ ਵੀ ਮਾਂ ਬਾਪ ਦਾ ਵੀ ਸੁਪਨਾ ਪੂਰਾ ਹੋ ਚੁੱਕਾ ਜੀ।
ਕਿੰਨੀ ਕੁ ਮਿਹਨਤ ਕਰੋਗੇ ਅੱਗੇ ਵੀ, ਜਿਹੜਾ ਤੁਹਾਡਾ ਨਾਮ ਅੱਜ ਤੁਸੀਂ ਪਿੰਡਾਂ ਦੇ ਵਿੱਚ ਅਖਾੜੇ ਲਾ ਰਹੇ ਹੋ, ਕੱਲ੍ਹ ਨੂੰ ਤੁਸੀਂ ਅਮਰੀਕਾ ਕੈਨੇਡਾ ਵਰਗੇ ਦੇਸ਼ਾਂ ਦੇ ਵਿੱਚ ਵੀ ਜਾ ਕੇ ਅਖਾੜੇ ਲਾਓਗੇ, ਤਾਂ ਕਿੰਨੀ ਕੁ ਮਿਹਨਤ ਦੀ ਲੋੜ ਹੈਗੀ ਆ?
ਬਾਕੀ ਇੰਨੀ ਕੁ ਮਿਹਨਤ ਕਰਨੀ ਵੀ ਆਪਣਾ ਨਾਂ ਨਾ ਥੱਲੇ ਡਿੱਗੇ।
ਜ਼ਿਆਦਾ ਗਾਈਡੈਂਸ ਤਾਂ ਤੁਹਾਡੇ ਫਾਦਰ ਸਾਹਿਬ ਵੱਲੋਂ ਮਿਲਦੀ ਹੈ?
ਹਾਂਜੀ ਬਿਲਕੁਲ, ਫਾਦਰ ਸਾਹਿਬ ਵੀ ਮੈਨੂੰ ਸਭ ਕੁਛ ਸਿਖਾਉਂਦੇ ਆ ਵੀ ਉਹਨਾਂ ਦਾ ਹੀ ਮਤਲਬ ਪਹਿਲਾਂ ਸੀ ਕਹੋ ਜਿਹੜਾ ਕੰਮ ਸੀ ਸਾਡਾ ਮਲਵਈ ਗਿੱਧੇ ਦਾ ਕੰਮ ਸੀ, ਉਹਨਾਂ ਦਾ ਗਰੁੱਪ ਸੀਗਾ ਸਾਡਾ, ਅਤੇ ਉੱਥੋਂ ਤੁਹਾਨੂੰ ਪਤਾ ਉਹ ਵੀ ਸਿੰਗਿੰਗ ਕਰਦੇ ਫਿਰ।
ਮਤਲਬ ਸਿੰਗਿੰਗ ਦੀ ਸ਼ੁਰੂਆਤ ਫਾਦਰ ਸਾਹਿਬ ਤੋਂ ਹੁੰਦੀ ਹੈ।
ਹਾਂਜੀ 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 ਸਿੰਗਿੰਗ ਵੀ ਕਰਦੇ, ਉਹ ਲਿਖਦੇ ਵੀ ਆ। ਜਿਹੜਾ ਮੇਰਾ ਆਹ Song ਆਇਆ ਉਹ ਵੈਸੇ ਉਹਨਾਂ ਨੇ ਹੀ ਲਿਖਿਆ ਹੋਇਆ। ਹਾਂਜੀ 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 ਉਹਨਾਂ ਨੇ ਲਿਖਿਆ ਹੋਇਆ।
ਅੱਛਾ, ਜੋ ਤੁਹਾਡਾ Song ਆਇਆ ਉਹ ਪਾਪਾ ਜੀ ਨੇ ਲਿਖਿਆ ਹੋਇਆ।
ਅਤੇ ਉੱਥੋਂ ਫਿਰ ਤੁਹਾਨੂੰ ਪਤਾ ਜਿੱਦਾਂ ਦੇ ਹੈ ਨਾ ਡੈਡ, ਉੱਦਾਂ ਦੇ ਫਿਰ ਅਸੀਂ ਵੀ ਆਈਏ।
ਹੂੰ। ਅੱਛਾ ਜੀ, ਇਹ ਪੱਗ ਬਹੁਤ ਸੋਹਣੀ ਬੰਨ੍ਹਦੇ ਹੋ ਹੈ ਨਾ। ਪੱਗ ਦੀ ਮੈਂ ਗੱਲ ਕਰਾਂ, ਮਤਲਬ ਲੜ ਪੇਚਾਂ ਵਾਲੀ ਪੱਗ ਤੁਸੀਂ ਬੰਨੀ ਹੋਈ ਆ, ਵਲਾਂ ਵਾਲੀ ਪੱਗ, ਅਤੇ ਜਿੰਨਾ ਫਿਰ ਪੱਗ 'ਤੇ ਜ਼ੋਰ ਲਾਉਣੇ ਓਨਾ ਰਿਆਜ਼ ਕਰਨ 'ਤੇ ਜ਼ੋਰ ਲੱਗਦਾ ਪੂਰਾ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ, ਪੱਗ ਤਾਂ ਤੁਹਾਨੂੰ ਪਤਾ ਸ਼ਾਨ ਆ ਇਹ, ਇਹ ਤਾਂ ਆਪਾਂ ਸਜਾਉਣੀ ਹੀ ਆ, ਇੱਦਾਂ ਹੀ ਸਜਾਵਾਂਗੇ ਅੱਗੇ ਵੀ।
ਅਤੇ ਨੈਕਸਟ ਟਾਈਮ ਦੀ ਮੈਂ ਗੱਲ ਕਰਾਂ, ਕਿਹੜਾ ਗਾਣਾ ਲੈ ਕੇ ਫਿਰ ਦਰਸ਼ਕਾਂ ਦੀ ਕਚਹਿਰੀ ਵਿੱਚ ਆ ਰਹੇ ਹੋ?
ਦੇਖ ਰਹੇ ਜੀ, ਦੇਖਦੇ ਹਾਂ ਅੱਗੇ ਕੀ ਗਾਈਏ, ਬਾਕੀ ਕੋਈ ਗੱਲ ਨਹੀਂ, ਆਪਾਂ ਲੈ ਕੇ ਜ਼ਰੂਰ ਆਵਾਂਗੇ, ਜਲਦੀ ਹੀ ਲੈ ਕੇ ਆਵਾਂਗੇ।
ਇਹ ਫੂਡ ਸਟਾਲ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਫਿਰ ਤੁਹਾਡਾ ਹੁੰਦਾ?
ਆਪ ਬਾਰਾਂ ਵਜੇ ਸਟਾਰਟ ਕਰਦੇ, ਵੈਸੇ ਤਾਂ ਕੰਮ ਅੱਠ ਵਜੇ ਤੋਂ ਸਟਾਰਟ ਹੋ ਜਾਂਦਾ ਜਿਹੜਾ ਕਰਨਾ ਹੁੰਦਾ, ਸ ਸਮਾਨ ਤਿਆਰ ਕਰਨਾ ਹੁੰਦਾ। ਉੱਦਾਂ ਬੱਸ ਜਿਹੜੀ ਆਪਣੀ ਹੈ ਨਾ ਉੱਦਾਂ ਬਾਰਾਂ ਵਜੇ ਲੱਗਦੀ ਆ ਅਤੇ ਅੱਠ ਵਜੇ ਤੱਕ ਰਾਤ ਨੂੰ।
ਅੱਛਾ, ਜਦੋਂ ਨਾ ਤੁਸੀਂ ਫੂਡ ਸਟਾਲ 'ਤੇ ਖੜ੍ਹੇ ਹੁੰਦੇ ਹੋ ਜਾਂ ਉੱਥੇ burger ਬਣਾਉਂਦੇ ਹੋ ਤੁਸੀਂ, ਆਹ ਤਾਂ singer ਸਾਹਿਬ ਖੜ੍ਹੇ ਆ, ਇਹ ਤਾਂ ਉਹੀ ਨੇ ਜਿਹੜੇ ਸਾਡੇ ਪਿੰਡ ਅਖਾੜਾ ਲਾ ਕੇ ਆਏ ਸੀ। ਮਿਲਿਆ ਕੋਈ ਇੱਦਾਂ ਦਾ ਬੰਦਾ?
ਹਾਂਜੀ ਬਹੁਤ ਮਿਲਦੇ, ਉਹ ਕਹਿੰਦੇ ਵੀ ਵਧੀਆ ਗੱਲ ਆ ਵੀ ਨਾਲ ਨਾਲ ਕੰਮ ਵੀ ਕਰ ਰਿਹਾ ਹੈ ਨਾ, ਇੱਦਾਂ ਸਿੰਗਿੰਗ ਵੀ ਕਰਦਾ, ਸੋ ਵਧੀਆ।
ਅਤੇ ਗਿੱਲ ਸਾਹਿਬ, ਹੋਰ ਮੈਂ ਗੱਲ ਕਰਾਂ ਤਾਂ ਫੂਡ ਸਟਾਲ ਦੀ ਹੈ ਨਾ, ਤੁਸੀਂ ਫੂਡ ਸਟਾਲ ਲਾਉਂਦੇ ਹੋ ਅਤੇ ਬਹੁਤ ਚੰਗੀ ਗੱਲ ਹੈ ਕਿ ਮਿਹਨਤ ਕਰਦੇ ਹੋ, ਅਤੇ ਸਾਡੇ ਸਮਾਜ ਨੂੰ ਸੁਨੇਹਾ ਕੀ ਜਾਂਦਾ? ਕਿਉਂਕਿ ਕਈ ਲੋਕ ਨਾ ਕਹਿੰਦੇ ਕੰਮ ਛੋਟਾ ਵੱਡਾ ਹੁੰਦਾ, ਤਾਂ ਕਈ ਲੋਕ ਜਿਵੇਂ ਹੁਣ ਤੁਸੀਂ ਹੋ, ਤਾਂ ਤੁਸੀਂ ਕਹੋ ਵੀ ਯਾਰ ਮੈਂ ਤਾਂ singer ਹਾਂ, ਮੈਂ ਤਾਂ ਮੈਂ ਕਿਉਂ ਫੂਡ ਸਟਾਲ ਲਾਵਾਂ ਹੈ ਨਾ, ਮੈਂ ਤਾਂ ਲਾਈਨ singer ਹਾਂ, ਮੈਂ ਸਿੱਖਣਾ। ਅਤੇ ਪਰ ਕਈ ਇਹੋ ਜਿਹੇ ਲੋਕਾਂ ਨੂੰ ਕੀ ਕਹਿਣਾ ਚਾਹੋ ਜੋ ਇਹੋ ਜਿਹੀ ਸੋਚ ਰੱਖਦੇ ਆ?
ਗੱਲ ਇੱਦਾਂ ਵੀ ਤੁਹਾਨੂੰ ਪਤਾ ਕੰਮ ਤਾਂ ਕਰਨਾ ਹੀ ਪੈਂਦਾ ਨਾ, ਜੋ ਉਹ ਆਪਣੀ ਜਗ੍ਹਾ, ਸਿੰਗਿੰਗ ਆਪਣੀ ਜਗ੍ਹਾ, ਕੰਮ ਆਪਣੀ ਜਗ੍ਹਾ। ਸਿੰਗਿੰਗ ਹੁਣ ਤੁਹਾਨੂੰ ਪਤਾ ਵੀ ਅਖਾੜੇ ਨਿੱਤ ਤਾਂ ਹੈ ਨਹੀਂ ਹੈ ਨਾ, ਉਹ ਤਾਂ ਆਪਾਂ ਕਦੇ ਕਦੇ ਲਾਉਣੇ, ਬਟ ਜਿਹੜਾ ਇਹ ਕੰਮ ਆ ਇਹ ਰੈਗੂਲਰ ਹੀ ਕੰਮ ਆ, ਇਹ ਆਪਾਂ ਕਰਨਾ। ਅਤੇ ਬਾਕੀ ਸ਼ਰਮ ਦਾ ਵਾਲੀ ਤਾਂ ਕੋਈ ਗੱਲ ਹੈ ਨਹੀਂ ਹੈ ਨਾ, ਕੰਮ ਤਾਂ ਕੰਮ ਹੀ ਹੁੰਦਾ ਜਿੱਦਾਂ ਦਾ ਹੈਗਾ। ਬਸ ਇੱਦਾਂ ਹੀ ਵੀ ਹੈ ਨਾ, ਮਿਹਨਤ ਕਰੋ, ਕੰਮ ਕਰੋ, ਕੋਈ ਕੰਮ ਦੀ ਹੈ ਨਾ ਸੰਗ ਨਹੀਂ ਹੈਗੀ।